ਜਿਹੜੇ ਲੋਕ ਇਹ ਸੋਚ ਰਹੇ ਨੇ ਘਰ ਬਹਿ ਕੇ ਵੀ ਹੜ੍ਹ ਨਾਲ ਪਤਾ ਨਹੀਂ ਕੀ ਕੁਝ ਨੁਕਸਾਨ ਹੋਇਆ ਹੋਵੇਗਾ, ਇਹ ਤਸਵੀਰ ਗੁਰਦਾਸਪੁਰ ਜ਼ਿਲ੍ਹੇ ਦੇ ਦਬੂੜੀ ਪਿੰਡ ਦੀ ਹੈ, ਜਿੱਥੇ ਨਵੋਦਿਆ ਵਿਦਿਆਲਿਆ ਸਕੂਲ ਦੇ ਵਿੱਚ 400 ਬੱਚੇ ਫਸੇ ਸਨ। ਉਸੇ ਸਕੂਲ ਦੇ ਇਸ ਇਲਾਕੇ ਦੇ ਵਿੱਚ ਕਰੀਬ 7 ਪਰਿਵਾਰ ਘਰੋਂ ਬੇਘਰ ਹੋ ਗਏ ਨੇ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਪੂਰੀ ਰਿਪੋਰਟ ਤੁਹਾਨੂੰ ਦੱਸਾਂਗੇ ਵੀ ਹੋਇਆ ਕੀ ਹੈ ਇਸ ਪਰਿਵਾਰ ਦੇ ਨਾਲ ਔਰ ਇਹਨਾਂ ਘਰਾਂ ਦੇ ਵਿੱਚ। ਹਾਲਾਤ ਇਸ ਪਿੰਡ ਦੇ ਵਿੱਚ ਇਹ ਬਣ ਗਏ ਨੇ ਵੀ ਘਰਾਂ ਦੀਆਂ ਕੰਧਾਂ ਜਿਹੜੀਆਂ ਨੇ, ਉਹਨਾਂ ਦੇ ਵਿੱਚ ਵੱਡੀਆਂ ਦਰਾੜਾਂ ਪੈ ਗਈਆਂ ਨੇ। ਦਰਅਸਲ ਪਾਣੀ ਦਾ ਬਹਾਵ ਇੰਨਾ ਤੇਜ਼ ਸੀ ਕਿ ਘਰਾਂ ਦੇ ਥੱਲੋਂ ਮਿੱਟੀ ਨੂੰ ਚੀਰਦਾ ਹੋਇਆ ਪਾਣੀ ਅੱਗੇ ਨਿਕਲ ਗਿਆ ਤੇ ਘਰਾਂ ਦੀਆਂ ਤਸਵੀਰਾਂ ਜਿਹੜੀਆਂ ਹੁਣ ਤੁਹਾਡੇ ਬਿਲਕੁਲ ਸਾਹਮਣੇ ਨੇ, ਕਿਉਂਕਿ ਇਹਨਾਂ ਘਰਾਂ ਦੇ ਵਿੱਚ ਬਹੁਤ ਵੱਡੀਆਂ ਦਰਾੜਾਂ ਪੈ ਚੁੱਕੀਆਂ ਨੇ ਅਤੇ ਘਰਾਂ ਦੇ ਵਿੱਚ ਕਾਫੀ ਵੱਡੇ ਟੋਏ ਵੀ ਪੈ ਚੁੱਕੇ ਨੇ। ਕਈ ਲੋਕਾਂ ਦੇ ਘਰ ਜਿਹੜੇ ਅੱਗੇ ਨੂੰ ਝੁਕ ਚੁੱਕੇ ਨੇ ਔਰ ਬਹੁਤ ਸਾਰੇ ਫਰਸ਼ ਜਿਹੜੇ ਨੇ ਉਹ ਧੱਸ ਚੁੱਕੇ ਨੇ। ਸੋ ਇਹ ਤਸਵੀਰਾਂ ਜਿਹੜੀਆਂ ਸਾਰੀਆਂ ਪਿੰਡ ਦਬੂੜੀ ਦੀਆਂ, ਜੋ ਗੁਰਦਾਸਪੁਰ ਦੇ ਦੋਰਾਂਗਲਾ ਏਰੀਆ ਦੇ ਕੋਲ ਆਉਂਦਾ ਪਿੰਡ, ਔਰ ਇੱਥੋਂ ਦੇ ਲੋਕਾਂ ਨੇ ਆਪ ਬੀਤੀ ਸੁਣਾਈ ਹੈ। ਔਰ ਜਿੰਨੇ ਵੀ ਪਰਿਵਾਰ ਨੇ ਸਾਰੇ ਇਸ ਟਾਈਮ ਚਰਚ ਦੇ ਵਿੱਚ ਰਹਿਣ ਨੂੰ ਮਜਬੂਰ ਨੇ, ਕਿਉਂਕਿ ਕ੍ਰਿਸਚਨ ਕਮਿਊਨਿਟੀ ਨਾਲ ਸੰਬੰਧਿਤ ਇਹ ਪਰਿਵਾਰ ਜਿਹੜੇ ਆ, ਇਹਨਾਂ ਦੇ ਦੁੱਖਾਂ ਦਾ ਪਹਾੜ ਟੁੱਟਿਆ। ਔਰ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਵੀ ਕ੍ਰਿਸਚਨ ਕਮਿਊਨਿਟੀ ਨਾਲ ਸੰਬੰਧਿਤ ਲੋਕ ਵੀਡੀਓ ਦੇਖ ਰਹੇ ਨੇ, ਉਹ ਇੱਕ ਵਾਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਹਨਾਂ ਦੀ ਮਦਦ ਕਰਨ ਵਾਸਤੇ ਅੱਗੇ ਜ਼ਰੂਰ ਆਇਓ। ਧੰਨਵਾਦ। ਸੋ ਦੋਸਤੋ, ਦਬੂੜੀ ਪਿੰਡ ਦੇ ਵਿੱਚ ਆ, ਜਿੱਥੇ ਸਭ ਤੋਂ ਪਹਿਲਾਂ ਜਿਹੜਾ ਕਿ ਉਹ ਸੇਖੇ ਪਿੰਡ ਤੋਂ ਇੱਕ ਵੀਡੀਓ ਵਾਇਰਲ ਹੋਈ ਸੀ। ਨਵੋਦਿਆ ਵਿਦਿਆਲਿਆ ਸਕੂਲ ਸੀ, ਜਿੱਥੇ ਕਰੀਬ 400 ਤੋਂ ਬੱਚੇ ਫਸੇ ਹੋਏ ਸਨ ਔਰ ਇਹ ਪਿੰਡ ਦੇ ਲੋਕਾਂ ਨੇ ਆਪਣੇ ਐਨਡੀਆਰਐਫ ਦੀ ਟੀਮਾਂ ਦੀ ਮਦਦ ਕਰਕੇ ਉਹਨਾਂ ਬੱਚਿਆਂ ਨੂੰ ਬਚਾਇਆ ਸੀ, ਰੈਸਕਿਊ ਕੀਤਾ ਸੀ। ਔਰ ਅੱਜ ਅਸੀਂ ਇੱਕ ਪਰਿਵਾਰ ਦੇ ਕੋਲ ਇਸੇ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿਨ੍ਹਾਂ ਦਾ ਘਰ ਬਿਲਕੁਲ ਪੂਰਾ ਖਤਮ ਹੋ ਚੁੱਕਾ ਔਰ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ। ਤੇ ਸਾਡੇ ਨਾਲ ਇੱਕ ਭੈਣ ਮੌਜੂਦ ਹੈ। ਭੈਣ, ਕੀ ਹੋਇਆ ਸੀ ਉਸ ਦਿਨ ਰਾਤ, ਕਿੱਦਾਂ ਹਾਲਾਤ ਬਣ ਗਏ ਸਾਰੇ?
ਉਦਣ ਰਾਤ 2 ਵਜੇ ਮੀਂਹ ਆਇਆ ਸੀ ਤੇ ਕੰਧ ਸਾਰੀ ਡਿੱਗ ਗਈ ਸੀ। ਪਾਣੀ ਬਹੁਤ ਆ ਗਿਆ ਸੀ ਇੱਧਰ।
ਅੱਛਾ। ਤੇ ਇਹ ਜਿੱਦਾਂ ਮਤਲਬ ਪਹਿਲਾਂ ਇਹ ਸਾਰਾ ਤੁਹਾਡਾ ਲੈਂਟਰ ਵਾਲਾ ਘਰ ਸੀ, ਤਾਂ ਵੀ ਡਿੱਗ ਗਿਆ ਇਹ?
ਹਾਂਜੀ, ਹਾਂਜੀ।
ਕਿੰਨਾ 4 ਤੋਂ 5 ਫੁੱਟ ਦੇ ਵਿੱਚ ਵਿੱਚ ਪਾਣੀ ਇਸ ਪਿੰਡ ਦੇ ਵਿੱਚ ਰਿਹਾ। ਔਰ ਆਹ ਤਸਵੀਰ ਤੁਸੀਂ ਵੇਖ ਲਓ ਇੱਕ ਵਾਰੀ ਫੇਰ ਵੀ, ਕਿਉਂਕਿ ਇਹ ਘਰ ਦਾ ਪੂਰਾ ਨੁਕਸਾਨ ਇਹਨਾਂ ਦਾ ਹੋ ਗਿਆ। ਤੇ ਜਿੱਦਾਂ ਉਹ ਤੁਸੀਂ ਦੱਸਿਆ ਵੀ ਮਜ਼ਦੂਰੀ ਕਰਦੇ ਨੇ, ਹਾਂਜੀ। ਤੇ ਇਹ ਹੁਣ ਬਣਨਾ ਫਿਰ ਔਖਾ ਹੋ ਗਿਆ ਤੁਹਾਡੇ ਕੋਲੋਂ?
ਹਾਂਜੀ, ਬਹੁਤ ਹੀ ਜ਼ਿਆਦਾ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ?
ਅਸੀਂ ਇਹੋ ਮੰਗ ਕਰਨੇ ਆ ਵੀ ਸਾਡਾ ਘਰ ਬਣ ਜੇ, ਸਾਡਾ ਗਰੀਬ ਬੰਦੇ ਆ, ਨਹੀਂ ਬਣਨਾ।
ਤੁਹਾਡੇ ਬੱਚੇ ਤੁਸੀਂ ਕਿੱਥੇ ਰਹਿੰਦੇ ਪਏ ਅੱਜ ਕੱਲ੍ਹ ਤੁਸੀਂ?
ਅਸੀਂ ਚਰਚ 'ਚ ਰਹਿੰਦੇ ਆ।
ਚਰਚ 'ਚ ਰਹਿ ਰਹੇ ਹੋ?
ਹਾਂਜੀ।
ਤੇ ਉੱਥੇ ਕਿੰਨੇ ਦਿਨ ਤੋਂ ਰਹਿ ਰਹੇ ਹੋ ਲਗਾਤਾਰ?
ਜਿੱਦਣ ਦਾ ਹੜ੍ਹ ਆਇਆ ਸੀ, ਉਦਣ ਦੇ ਰਹਿਣ ਡਏ ਇੱਥੇ।
ਉਹ ਕੀ ਨੁਕਸਾਨ ਹੋ ਗਿਆ ਜੀ ਘਰ ਦਾ?
ਸਾਡੇ ਘਰ ਦੀਆਂ ਤੇੜਾਂ ਤੂੜਾਂ ਬਹੁਤ ਆਈਆਂ ਨੇ ਤੇ ਸਾਨੂੰ ਰੋਟੀ ਬਣਾਉਣ ਜੋਗੀ ਜਗ੍ਹਾ ਨਹੀਂ। ਅਸੀਂ ਬਾਥਰੂਮ 'ਚ ਚੁੱਲ੍ਹਾ ਰੱਖ ਕੇ ਫਿਰ ਰੋਟੀਆਂ ਬਣਾਈਆਂ ਵਾ। ਤਿੰਨ ਮੇਰੀਆਂ ਬੇਟੀਆਂ ਵਾ, ਇੱਕ ਮੇਰਾ ਬੇਟਾ ਵਾ। ਅਸੀਂ ਬਹੁਤ ਗਰੀਬ ਪਰਿਵਾਰ ਆ। ਮੇਰੇ ਹਸਬੈਂਡ ਵੀ ਹੈ ਨਹੀਂ ਆ।
ਇਹ ਜਿੱਦਣ ਬਾਰਿਸ਼ ਪਈ ਉਦਣ ਨੁਕਸਾਨ ਹੋ ਗਿਆ ਸਾਰਾ ਹੀ?
ਹਾਂ, ਹਾਂਜੀ, ਅਸੀਂ ਚਰਚ 'ਚ ਰਹਿ ਰਹੇ ਹਾਂ ਹੁਣ ਉੱਥੇ ਹੀ, ਮਤਲਬ ਰਾਤ
ਕੋਈ ਕੰਮ ਕੁਮ ਵੀ ਕਰਦਾ ਪਰਿਵਾਰ ਦਾ ਕੋਈ ਜੀ, ਕੋਈ ਕੰਮ ਕੁਮ ਕਰਦਾ?
ਹਾਂਜੀ, ਮਾੜਾ ਮੋਟਾ ਦਿਹਾੜੀ ਧੱਪਾ ਜੇ ਮਿਲੇ ਤੇ, ਤੁਹਾਨੂੰ ਪਤਾ ਹੀ ਹੁਣ ਦਿਹਾੜੀ ਵੀ ਕਿਹੜੀ ਲੱਗਣ ਡਈ ਹੈ ਨੇ।
ਦਿਹਾੜੀ ਨਹੀਂ ਲੱਗਣ।
ਹਾਂਜੀ।
ਤੇ ਇਹ ਫਿਰ ਤਾਂ ਨੁਕਸਾਨ ਬੜਾ ਹੋ ਗਿਆ ਤੁਹਾਡਾ।
ਹਾਂਜੀ, ਉੱਤੇ ਹਾਂਜੀ।
ਤਰਪਾਲ ਪਾਈ ਦੀ ਹੈ?
ਹਾਂਜੀ, ਉੱਤੇ ਤਰਪਾਲ ਪਾਈ, ਵੇਖ ਲਓ।
ਤਰਪਾਲ ਦਿਖਾਈ ਜਾਏ ਜੀ, ਇਹ ਬਾਰਿਸ਼ ਤੋਂ ਬਚਣ ਵਾਸਤੇ?
ਹਾਂਜੀ, ਹਾਂਜੀ।
ਤੇ ਜਿੱਦਣ ਇਹ ਬਾਰਿਸ਼ ਪਈ ਆ, ਉਦਣ ਰਾਤ ਕੀ ਮਤਲਬ ਕੀ ਸਥਿਤੀ ਰਹੀ ਤੁਹਾਡੇ ਘਰ 'ਚ? ਕੀ ਕੀਤਾ ਤੁਸੀਂ ਉਦਣ? ਜਿੱਦਣ ਪਾਣੀ ਭਰ ਗਿਆ ਸੀ ਜਿੱਦਣ?
ਉਦਣ ਆਪਾਂ ਚਰਚ 'ਚ ਚਲ ਗਏ ਫਿਰ।
ਅੱਛਾ ਜੀ।
ਤੇ ਬੱਚੇ ਅਸੀਂ ਘਲਾ ਤੇ ਕਿਤੇ ਵਾਂਢੇ।
ਚਰਚ ਉੱਚੀ ਥਾਂ ਤੇ ਆ?
ਹਾਂਜੀ, ਹਾਂਜੀ।
ਉੱਥੇ ਹੁਣ ਕਿੰਨੇ ਜਣੇ ਰਹਿ ਰਹੇ ਚਰਚ 'ਚ?
ਉੱਥੇ ਤਿੰਨ ਚਾਰ ਘਰ ਰਹਿ ਰਹੇ ਆ ਜੀ।
ਤਿੰਨ ਚਾਰ ਘਰ।
ਹਾਂਜੀ।
ਤੇ ਨੁਕਸਾਨ ਬੜਾ ਹੋ ਗਿਆ ਘਰ ਦਾ?
ਹਾਂਜੀ।
ਤੇ ਕੀ ਕੰਮ ਕੁਮ ਕਰਦੇ ਆਪਾਂ?
ਮੈਂ ਭਾਜੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹਾਂ।
ਅੱਛਾ।
ਹਾਂਜੀ।
ਤੇ ਬਣ ਜਾਏਗਾ ਹੁਣ ਦੁਬਾਰਾ ਤੁਹਾਡੇ ਕੋਲੋਂ?
ਨਾ ਭਾਜੀ, ਬਣਨਾ ਹੁੰਦਾ ਤੇ ਬੜੇ ਚਿਰ ਦਾ ਬਣ ਜਾਣਾ ਸੀ। ਬਣਨਾ ਹੁੰਦਾ ਤੇ ਬੜੇ ਚਿਰ ਦਾ ਬਣ ਜਾਣਾ। ਮੈਂ ਖੁਦ ਬੱਚੇ ਪਾਲਣ ਡਈ ਲੋਕਾਂ ਦੇ ਘਰਾਂ 'ਚ ਕੰਮ ਕਰਕੇ।
ਬੜਾ ਇਹ ਮਤਲਬ ਕਿੰਨਾ ਨੁਕਸਾਨ ਹੋਇਆ ਤੁਹਾਡਾ ਇੱਥੇ ਘਰ ਦਾ?
ਛੱਤ ਭਾਜੀ ਡਿੱਗ ਗਈ ਆ, ਸਮਾਨ ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ ਚੁੱਕ ਕੇ। ਹਾਂਜੀ।
ਕੀ ਹਾਲਾਤ ਨੇ ਜੀ ਪਿੰਡ ਦੇ?
ਸਰ ਜੀ, ਹਾਲਾਤ ਇਹ ਬਹੁਤ ਜ਼ਿਆਦਾ ਮਾੜੇ ਆ ਜੀ। ਇਹ ਸਰਕਾਰਾਂ ਕੀ ਕਰਦੀਆਂ ਵਾ ਕਿ ਜਿਹੜੇ ਰੰਜਿਸ਼ਬਾਜੀ ਦੇ ਕਾਰਨ ਜਿਹੜੇ ਆਪਣੀਆਂ ਪਾਰਟੀਆਂ ਵਾ, ਇਹ ਆਪਣੇ ਆਪਣੇ ਬੰਦਿਆਂ ਨੂੰ ਸੌਦਾ ਵੀ ਦੇ ਜਾਂਦੇ ਆ, ਰਾਸ਼ਨ ਵੀ ਦੇ ਜਾਂਦੇ ਆ, ਗਰੀਬ ਪਰਿਵਾਰਾਂ ਤੱਕ ਆਉਣ ਨਹੀਂ ਦਿੰਦੇ। ਜੇ ਕੋਈ ਰਾਸ਼ਨ ਲੈ ਕੇ ਆਉਂਦਾ ਵਾ, ਚਾਰਾ ਲੈ ਕੇ ਆਉਂਦਾ ਵਾ ਡੰਗਰਾਂ ਦਾ, ਤੇ ਇਹ ਲੋਕ ਬਾਹਰੋਂ ਬਾਹਰ ਹੀ ਮੋੜ ਦਿੰਦੇ ਆ ਜੀ। ਠੀਕ ਜੇ, ਇਹ ਜਿਹੜੀ ਝਾੜੂ ਵਾਲੀ ਸਰਕਾਰ ਆ, ਇਹ ਆਪਣੇ ਬੰਦਿਆਂ ਨੂੰ ਸੌਦਾ ਦਵਾਉਂਦੇ ਆ ਤੇ ਗਰੀਬ ਬੰਦਿਆਂ ਦੇ ਤੱਕ ਤੇ ਆਉਣ ਹੀ ਨਹੀਂ ਦਿੰਦੇ ਜੀ। ਇਹ ਬਿਲਕੁਲ ਹੀ ਹਾਲਾਤ ਮਾੜੇ ਆ ਜੀ।
ਦੂਸਰਾ ਘਰ ਵਾ ਜੀ ਇਸੇ ਪਿੰਡ ਦਾ, ਦਬੂੜੀ ਦਾ, ਜੋ ਇਹ ਘਰ ਡਿੱਗ ਪਿਆ ਸਾਰਾ। ਔਰ ਤਸਵੀਰ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਪਿੱਛੇ ਦਿਖਾਈ ਜਾਏ ਜਰਾ ਕਿ ਕਿਸ ਤਰੀਕੇ ਨਾਲ ਇਹ ਪਿੱਛੋਂ ਪੈਲੀ ਦੇ ਵਿੱਚੋਂ ਪਾਣੀ ਦੀ ਧੱਕ ਲੱਗਦੀ ਰਹੀ ਔਰ ਪੱਕੇ ਲੈਂਟਰ ਦੇ ਮਕਾਨ ਜਿਹੜੇ ਆ, ਉਹਨਾਂ ਦੀਆਂ ਕੰਧਾਂ ਜਿਹੜੀਆਂ ਨੇ ਉਹ ਧਰਾਸ਼ਾਹੀ ਇਸੇ ਪਾਣੀ ਦੇ ਵਿੱਚ ਹੋ ਗਈਆਂ। ਤੇ ਤੁਹਾਡਾ ਨਾਂ ਕੀ ਹੈ ਜੀ?
ਦਲਬੀਰੋ।
ਦਲਬੀਰੋ।
ਹਾਂਜੀ।
ਉਸ ਦਿਨ ਰਾਤ ਫਿਰ, ਉਸ ਦਿਨ ਰਾਤ ਕੰਧ ਡਿੱਗੀ ਜਾਂ ਅਗਲੇ ਦਿਨ ਡਿੱਗੀ?
ਨਹੀਂ ਨਹੀਂ, ਉਸ ਦਿਨ ਹੀ ਪਾਣੀ ਚੜ੍ਹ ਗਿਆ ਬਹੁਤ ਜ਼ਿਆਦਾ।
ਅੱਛਾ ਜੀ।
ਤੇ ਬੜੀ ਮੁਸ਼ਕਲ ਸੀ ਜੀ, ਮਸਾਂ ਹੀ ਬਚੇ। ਸਿਰਫ ਇੱਕ ਮਣ ਪੱਕੀ ਕਣਕ ਵਿੱਚੋਂ ਮੈਂ ਕੱਢੀ ਆ।
ਮਣ ਪੱਕੀ।
ਭੜੋਲੇ ਚੋਂ ਕੱਢਣ ਦੀ ਦੇਰ ਤੇ ਗੜ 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 ਥੱਲੇ।
ਕਣਕ ਤੁਸੀਂ ਫਿਰ ਕਿਉਂ ਕੱਢੀ, ਮਤਲਬ ਵੀ ਆਪਣਾ
ਆਪਣਾ ਤਾਂ ਥੋੜਾ ਕਿ ਹਜੇ ਵੀ ਪਾਣੀ ਚੜ੍ਹਨ ਡਿਆ ਸੀ, ਹਨਾ, ਜਦ ਯਕਦਮ ਚੜ੍ਹ ਗਿਆ ਤੇ ਬੜੇ ਮਾੜੇ ਹਾਲਾਤ ਆ। ਜਿਹੜੀ ਕੋਈ ਚੀਜ਼ ਆਉਂਦੀ ਆ, ਉਹ ਵੀ ਮੋੜ ਦਿੰਦੇ ਨੇ ਵਾਪਸ। ਸਾਨੂੰ ਕੁਛ ਨਹੀਂ ਮਿਲਣ ਡਿਆ। ਠੀਕ ਹੈ ਨਾ?
ਮਤਲਬ ਜਿਹੜੀਆਂ ਸੰਸਥਾਵਾਂ ਆਉਂਦੀਆਂ, ਉਹਨਾਂ ਨੂੰ ਬਾਹਰੋਂ ਲੋਕੀ ਮੋੜ ਦਿੰਦੇ ਆ।
ਹਾਂ, ਕੋਈ ਲੋੜ ਨਹੀਂ।
ਵੀ ਇਹ ਪਿੰਡ 'ਚ ਕੋਈ ਲੋੜ ਨਹੀਂ।
ਤੇ ਮਾੜੇ ਹਾਲਾਤ ਨੇ, ਤੁਸੀਂ ਆਪੇ ਵੇਖਣ।
ਨਹੀਂ, ਆਹ ਤੇ ਦੇਖ ਲਓ, ਵੇਖੋ ਸਾਰਾ ਘਰ। ਫਿਰ ਤੁਸੀਂ ਵੀ ਫਿਰ ਚਰਚ 'ਚ ਹੀ ਰਹਿ ਰਹੇ ਹੋ ਉਦਣ ਦੇ?
ਚਰਚ 'ਚ ਹੀ ਸਮਾਨ ਰੱਖਿਆ ਤਾਂ ਸਾਰੇ ਹੀ।
ਤੇ ਰੋਟੀ ਪਾਣੀ ਮਿਲਦਾ ਵਾ ਤਿੰਨ ਟਾਈਮ?
ਰੋਟੀ ਪਾਣੀ ਤੇ ਉਹ ਤੇ ਜਦ ਦਿਹਾੜੀ ਦਾ, ਪਰ ਵਿਚਾਰੇ ਦਿਹਾੜੀਦਾਰ ਹੈਗੇ ਨੇ, ਕਮਾ ਲਿਆਉਂਦੇ ਨੇ ਥੋੜਾ ਬਹੁਤਾ। ਲਾਕਡਾਊਨ 'ਚ ਤੇ ਕਿੰਨੇ ਦਿਨ ਹੀ ਵਿਹਲੇ ਰਹੇ ਨੇ।
ਅੱਛਾ ਜੀ।
ਦੋ ਦਿਨ ਬੱਚੇ ਮੀਂਹ ਦੇ ਕੋਠੇ ਤੇ ਰਹੇ ਨੇ।
ਅੱਛਾ ਜੀ।
ਦੋ ਰਾਤਾਂ ਤੇ ਦੋ ਦਿਨ।
ਅੱਛਾ ਜੀ।
ਠੀਕ ਹੈ ਨਾ? ਤੇ ਬੜੇ ਮਾੜੇ ਹਾਲਾਤ ਨੇ।
ਨਹੀਂ, ਜਿੱਦਾਂ ਹੁਣ ਆਪਣੇ ਇੱਥੇ ਗੁਰਦਾਸਪੁਰ ਦੇ ਵਿੱਚ ਤੇ ਬੜੀਆਂ ਸੰਸਥਾਵਾਂ ਨੇ, ਬੜੇ ਲੋਕਾਂ ਨੇ ਬਾਹਰੋਂ, ਸਗੋਂ ਪੰਜਾਬ ਦੇ ਲੋਕਾਂ ਨੇ ਆ ਕੇ ਲੰਗਰ ਲਾ ਤੇ ਸਿਸਟਮ ਬਣ ਗਿਆ। ਆਪਣੇ ਪਿੰਡ ਵੀ ਤੇ ਆਂਦੇ ਰਹੇ ਲੋਕੀ?
ਕੁਛ ਨਹੀਂ ਆ।
ਰੰਜਿਸ਼ਬਾਜੀ ਕਰ
ਲੋਕੀ ਮੋੜ ਦਿੰਦੇ ਨੇ ਪਿੱਛੋਂ।
ਰਸਤੇ 'ਚ ਹੀ ਤੈਨੂੰ ਮੈਂ
ਸੋ ਇਹ ਹਾਲਾਤ ਨੇ ਜੀ ਉਹ ਲੋਕਾਂ ਦੇ ਜਿਹੜੇ ਕਹਿੰਦੇ ਕਿ ਰਾਸ਼ਨ ਬਥੇਰਾ ਆਂਦਾ ਰਿਹਾ ਵਾ, ਲੋਕੀ ਵੀ ਆਂਦੇ ਰਹੇ ਨੇ, ਸੰਸਥਾਵਾਂ ਵੀ, ਲੇਕਿਨ ਉਹਨਾਂ ਨੂੰ ਬਾਹਰੋਂ ਇਹ ਕਹਿ ਕੇ ਮੋੜ ਦਿੱਤਾ ਜਾਂਦਾ ਵਾ ਕਿ ਇਸ ਪਿੰਡ ਦੇ ਵਿੱਚ ਕੋਈ ਲੋੜ ਨਹੀਂ ਹੈਗੀ, ਇੱਥੋਂ ਦੇ ਲੋਕ ਰੱਜੇ ਦੇ ਨੇ। ਔਰ ਤਸਵੀਰ ਇੱਕ ਵਾਰੀ ਫੇਰ ਵੇਖ ਲਓ ਕਿ ਕਿਸ ਤਰੀਕੇ ਨਾਲ ਇਹ ਸਾਰਾ ਘਰ ਹੈ ਉਹ ਖਤਮ ਹੋ ਚੁੱਕਾ। ਔਰ ਥੱਲੇ ਵੇਖੋ ਕਿਵੇਂ ਮਲਬਾ ਸਾਰਾ ਧਰਾਸ਼ਾਹੀ ਪੂਰਾ ਇਹਨਾਂ ਦਾ ਘਰ ਹੋ ਗਿਆ। ਔਰ ਇਹਨਾਂ ਦਾ ਜਿਹੜਾ ਨੁਕਸਾਨ ਦੀ ਭਰਪਾਈ ਆ ਉਹ ਗਵਰਨਮੈਂਟ ਆਫ ਪੰਜਾਬ ਨੂੰ ਕਰਨੀ ਪਏਗੀ।